ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਸਤਲੁਜ ਦੇ ਨਾਲ ਦੇ ਲੱਗਦੇ ਇੱਕ ਪਿੰਡ ਸ਼ੋਲੇ ਵਿੱਚ, ਜਿੱਥੇ ਹੁਣੀ ਖਬਰ ਮਿਲੀ ਸੀ ਤੇ ਉੱਥੇ ਜਿਹੜਾ ਥੋੜਾ ਜਿਹੜਾ ਬੰਨ ਬੰਨਿਆ ਸੀ ਪਿੰਡ ਵਾਲਿਆਂ ਤਾਂ ਉਹ ਵੀ ਥੋੜਾ ਆਪਣੇ ਆਪ ਹੀ ਪਾਣੀ ਦੇ ਇੰਨੇ ਬਹਾਵ ਨੇ ਉਸ ਨੂੰ ਵੀ ਢਹਿ ਢੇਰੀ ਕਰਤਾ। ਤਾਂ ਫਿਲਹਾਲ ਅ, ਪਿੰਡ ਦੇ ਲੋਕ ਮੌਜੂਦ ਹੈ, ਨਹਿਰੀ ਵਿਭਾਗ ਦੇ ਜਿਹੜੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਹੈ, ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਬਹਾਵ ਹੈ। ਤੁਹਾਨੂੰ ਅਸੀਂ ਕੱਲ੍ਹ ਵੀ ਤਸਵੀਰਾਂ ਦਿਖਾਈਆਂ ਸਸਰਾਲੀ ਤੋਂ ਬੰਨ੍ਹ ਦੀਆਂ। ਤਾਂ ਭਾਖੜਾ ਡੈਮ ਦੇ ਜਿਹੜੇ ਅੱਠ ਗੇਟ ਜਿਹੜੇ ਖੋਲ੍ਹੇ ਗਏ, ਅੱਠ ਫੁੱਟ ਤੱਕ ਜਿਹੜੇ ਖੋਲ੍ਹੇ ਗਏ ਆ, ਤਾਂ ਉਹਦਾ ਅਸਰ ਅ, ਦੇਖਣ ਨੂੰ ਮਿਲ ਰਿਹਾ। ਸਥਿਤੀ ਕੰਟਰੋਲ ਨਾਜ਼ੁਕ ਜ਼ਰੂਰ ਹੈ, ਕੰਟਰੋਲ ਦੇ ਵਿੱਚ ਵੀ ਅਧਿਕਾਰੀ ਮੌਜੂਦ ਕਰਨ ਵਾਸਤੇ, ਲੇਕਿਨ ਫਿਲਹਾਲ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਵਾਸੀ ਹੈ, ਲੋਕ ਹੈ, ਵਸਨੀਕ ਹੈ, ਉਹਨਾਂ 'ਚ ਅ, ਚੌਵੀ ਘੰਟੇ ਜਿਹੜਾ ਮਨ ਦੇ ਵਿੱਚ ਜਿਹੜਾ ਡਰ ਹੈ ਉਹ ਫਿਲਹਾਲ ਆਉਂਦਾ ਤਿਉਂ ਹੀ ਹੈ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿਹੜਾ ਪਾਣੀ ਦੇ ਤੇਜ਼ ਬਹਾਵ ਨੇ ਇਸ ਬੰਨ੍ਹ ਨੂੰ ਅ, ਬਿਲਕੁਲ ਖਤਮ ਕਰਤਾ। ਬਸ ਇਹ ਗਨੀਮਤ ਰਹੀ ਹੈ ਕਿ ਮੌਕੇ ਤੇ ਆ ਕੇ ਪਿੰਡ ਵਾਸੀਆਂ ਦੀ ਮਦਦ ਨਾਲ ਥੋੜ੍ਹਾ ਬਚਾਅ ਕਰਨ ਦੇ ਵਿੱਚ ਮਦਦ ਮਿਲੀ ਹੈ, ਲੇਕਿਨ ਫਿਲਹਾਲ ਡਰ ਉਵੇਂ ਦਾ ਉਵੇਂ ਹੀ ਹੈ। ਤੇ ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੁਹਾਨੂੰ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਸ਼ੋਲੇ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਸਾਫ਼ ਤਸਵੀਰਾਂ ਦੇਖਦੇ ਵੀ ਹੌਲੀ ਹੌਲੀ ਹਜੇ ਵੀ ਉਹ ਜਿਹੜੀ ਰੇਤਾ ਹੈ ਉਹ ਨੀਚੇ ਡਿੱਗਦੀ ਪਈ ਹੈ ਤੇ ਲੋਕਾਂ ਨੂੰ ਇੱਥੇ ਅ, ਪਿੱਛੇ ਕਹਿਣ ਦੀ ਇਜਾਜ਼ਤ ਵੀ ਦਿੱਤੀ ਹੈ ਵੀ ਪਿੱਛੇ ਹੋ ਜਾਣ। ਤਾਂ ਨਹਿਰੀ ਵਿਭਾਗ ਦੇ ਜੇ ਵੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਵੀ ਕਿਹੜੇ ਜਗ੍ਹਾ ਤੇ ਕਿੰਨਾ ਵੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਕਿਹੜੀ?
ਸਰ, ਇਹ ਨਾ ਛੋਲੇ ਪਿੰਡ ਦੇ ਹੈਗੀ ਆ।
ਜੀ।
ਇੱਥੇ ਮਤਲਬ ਅਸੀਂ ਰੈਗੂਲਰ ਪੈਟਰੋਲਿੰਗ ਵਗੈਰਾ ਕਰਦੇ ਰਹਿੰਦੇ ਆ ਤੇ ਅਸੀਂ ਸਾਡੇ ਧਿਆਨ ਚ ਆਇਆ ਕਿ ਇੱਥੇ ਸਾਡਾ ਇੱਕ ਸਪਰ ਸੀਗਾ ਕਿ ਉਸ ਨੂੰ ਨਾ ਪਾਣੀ ਦੇ ਜਿਹੜਾ ਲੈਵਲ ਵਧਣ ਨਾਲ ਥੋੜ੍ਹਾ ਜਿਹਾ ਡੈਮੇਜ ਮਿਲਿਆ ਆ।
ਜੀ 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 ਜੀ
ਪਰ ਇਸ 'ਤੇ ਇਹ ਹੈ ਕਿ ਫਿਲਹਾਲ ਤਾਂ ਕੋਈ ਘ- ਘਬਰਾਉਣ ਵਾਲੀ ਕੋਈ ਗੱਲ ਹੈ ਨਹੀਂ ਗੀ, ਕਿਉਂਕਿ ਜਿਹੜਾ ਆਪਣਾ ਬੰਨ ਤੋਂ ਉੱਥੇ ਡਿਸਟੈਂਸ ਹੈਗਾ ਢਾਈ ਸੌ ਫੁੱਟ ਦਾ ਹੈਗਾ ਆ।
ਜੀ।
ਤੇ ਇਸ ਲਈ ਇਹ ਕਿ ਆਪਾਂ ਬਰਮ ਨੂੰ ਬਚਾਉਣ ਲਈ ਅਪਸਟ੍ਰੀਮ ਤੇ ਡਾਊਨਸਟ੍ਰੀਮ ਦੋਨੋਂ ਪਾਸੇ ਫਿਲਹਾਲ ਤਾਂ ਅਸੀਂ ਇੱਥੇ ਬਰਸ਼ਵੁੱਡ ਪਵਾ ਕੇ ਜਿਹੜਾ ਪਾਣੀ ਦਾ ਹੈਗਾ ਆ ਖੋਰੇ ਨੂੰ ਉਹਨੂੰ ਰੋਕ ਦਿੱਤਾ ਗਿਆ, ਤੇ ਫਰਦਰ ਕੋਈ ਡੈਮੇਜ ਨਾ ਹੋਵੇ ਇਸ ਕਰਕੇ ਆਪਾਂ ਕ੍ਰੇਟ ਪਾ ਕੇ ਇੱਥੇ ਮਤਲਬ ਵਾਇਰ ਕ੍ਰੇਟ ਵਿੱਚ ਸੈਂਡ ਬੈਗ ਪਾ ਕੇ ਉਸ ਦਾ ਕੰਮ ਹੁਣ ਸ਼ੁਰੂ ਕੀਤਾ ਹੋਇਆ।
ਜੀ ਜੀ ਠੀਕ ਹੈ, ਲੱਗ ਰਿਹਾ ਵੀ ਲੋਕਾਂ ਨੂੰ ਵੀ ਹਿਦਾਇਤ ਦਿੱਤੀ ਵੀ ਇੱਥੋਂ ਅ, ਜਗ੍ਹਾ ਖਾਲੀ ਕਰਨ ਤੇ ਜਿਹੜੇ ਲੋਕ ਇੱਥੇ ਆ ਰਹੇ ਉਹਨਾਂ ਨੂੰ?
ਅ, ਜਿਹੜੇ ਇੱਥੇ ਲੋਕੀ ਆ ਰਹੇ ਉਹਨਾਂ ਨੂੰ ਆਪਾਂ ਇਹੀ ਕਹਿ ਰਹੇ ਹਾਂ ਕਿ ਇੱਥੇ ਨਾ ਖੜਨ, ਕਿਉਂਕਿ ਜਿਹੜਾ ਹੈਗਾ ਆ ਸੈਂਡ ਕਰਕੇ ਕਦੋਂ ਵੀ ਕਿਤੇ ਵੀ ਉਹ ਫਿਸਲ ਕੇ ਨੀਚੇ ਗਿਰ ਸਕਦੇ ਆ। ਬਸ ਉਹਨਾਂ ਨੂੰ ਤਾਂ ਇਹੀ ਆਪਾਂ ਕਹਿ ਰਹੇ ਹਾਂ ਕਿ ਇੱਥੇ ਨਾ ਮਤਲਬ ਅਵੋਇਡ ਕੀਤਾ ਜਾਵੇ ਆਉਣਾ।
ਹਾਲਾਤ ਕਿਸ ਤਰ੍ਹਾਂ ਇਸ ਟਾਈਮ ਸਤਲੁਜ ਦਰਿਆ ਨਾਲ ਪਿੰਡਾਂ ਦੇ ਹਾਲਾਤ ਕੀ ਹੈ?
ਅ, ਫਿਲਹਾਲ ਤਾਂ ਇੱਥੇ ਕੰਡੀਸ਼ਨ ਬਿਲਕੁਲ ਸਟੇਬਲ ਹੈ, ਕੋਈ ਘਬਰਾਉਣ ਵਾਲੀ ਕੋਈ ਗੱਲ ਹੈ ਨਹੀਂ ਗੀ। ਬਸ ਇਹੀ ਆ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਜਿਹੜੀ ਇਹ ਖੋਰਾ ਲੱਗਿਆ ਇਹਨੂੰ ਇੱਥੇ ਹੀ ਰੋਕ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਸਪਰ ਬਣਿਆ ਹੋਇਆ ਇਹ ਮਤਲਬ ਪੁਰਾਣੇ ਟਾਈਮ 'ਚ ਬਣਿਆ ਸੀਗਾ, ਉਦੋਂ ਕਰੀਕ ਥੋੜ੍ਹਾ ਜਿਹਾ ਸ਼ਿਫਟ ਹੋਈ ਸੀਗੀ।
ਜੀ ਜੀ
ਹੁਣ ਕਰੀਕ ਸ਼ਿਫਟ ਹੋਣ ਨਾਲ ਜਿਹੜਾ ਹੈਗਾ ਦਰਿਆ ਥੋੜ੍ਹਾ ਇਸ ਸਾਈਡ ਆ ਗਿਆ ਤੇ ਇਸ ਕਰਕੇ ਜਿਹੜਾ ਸਪਰ ਦੇ ਵਿੱਚ ਹਿੱਟ ਸਿੱਧਾ ਡਾਇਰੈਕਟ ਹੋ ਗਈ ਆ। ਹੁਣ ਸਾਡੀ ਕੋਸ਼ਿਸ਼ ਇਹੀ ਆ ਕਿ ਜਿਹੜਾ ਡੈਮੇਜ ਹੋਇਆ ਇਹਨੂੰ ਇੱਥੇ ਹੀ ਰੋਕ ਦਿੱਤਾ ਜਾਵੇ, ਬਾਕੀ ਫਰਦਰ ਕੋਈ ਡੈਮੇਜ ਨਾ ਹੋਵੇ।
ਜਿਸ ਤਰ੍ਹਾਂ ਪਿੱਛੋਂ ਅ, ਭਾਖੜਾ ਡੈਮ ਦੇ ਅੱਠ ਫੁੱਟ ਦੇ ਗੇ- ਗੇਟ ਖੁੱਲ੍ਹ ਗਏ ਤਾਂ ਪਾਣੀ ਦਾ ਬਹਾਵ ਕਾਫੀ ਤੇਜ਼ ਆ ਰਿਹਾ, ਤਸਵੀਰਾਂ ਬਿਲਕੁਲ ਤੁਹਾਨੂੰ ਸਾਹਮਣੇ ਆ ਰਹੀਆਂ, ਤਾਂ ਲੱਗ ਰਿਹਾ ਵੀ ਕੋਈ ਅਸਰ ਇੱਥੇ ਹਜੇ ਵੀ ਪ੍ਰਭਾਵ ਪੈ ਸਕਦਾ ਜੀ ਪਾਣੀ?
ਹਾਂਜੀ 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 ਹਾਂਜੀ। ਨਹੀਂ, ਫਿਲਹਾਲ ਇਹੀ ਆ ਕਿ ਜਿਹੜਾ ਪਾਣੀ ਥੋੜ੍ਹਾ ਜਿਹਾ ਇਸ ਟਾਈਮ ਚੱਲ ਰਿਹਾ ਇਹ ਥੋੜ੍ਹਾ ਡੈਮੇਜ ਜ਼ਿਆਦਾ ਕਰਦਾ ਹੁੰਦਾ ਆ, ਕਿਉਂਕਿ ਇਹ ਬਰਮ ਦੇ ਬਿਲਕੁਲ ਲੈਵਲ ਦੇ ਨਾਲ ਹੋ ਜਾਂਦਾ, ਉਹ ਖੋਰਾ ਜ਼ਿਆਦਾ ਪਾਉਂਦਾ ਆ।
ਤੇ ਬਸ ਇਹੀ ਆ ਕਿ ਅਸੀਂ ਇੱਥੇ ਚੌਵੀ ਘੰਟੇ ਹੁੰਦੇ ਹਾਂ, ਇਹੀ ਧਿਆਨ ਰੱਖਦੇ ਹਾਂ ਕਿ ਕਿਤੇ ਖੋਰਾ ਨਾ ਲੱਗੇ। ਜੇ ਕੋਈ ਖੋਰਾ ਸਾਡੇ ਸਾਹਮਣੇ ਆਉਂਦਾ ਹੈ, ਅਸੀਂ ਨਾਲ ਹੀ ਉੱਥੇ ਕੰਮ ਸ਼ੁਰੂ ਕਰ ਦਿੰਦੇ ਹਾਂ, ਬਰਸ਼ਵੁੱਡ ਪਾ ਕੇ ਉਸ ਨੂੰ ਉੱਥੇ ਹੀ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹ ਜਿਹੜਾ ਬਰਮ ਹੈ ਉਹ ਘਟੇ ਨਾ, ਬ- ਬੰਨ ਨੂੰ ਕੋਈ ਡੈਮੇਜ ਨਾ ਹੋ ਸਕੇ।
ਸੋ ਇਹ ਨਹਿਰੀ ਵਿਭਾਗ ਦੇ ਅਧਿਕਾਰੀ ਸੀ ਜੇਈ ਸਾਹਿਬ, ਤੇ ਮੌਕੇ 'ਤੇ ਪਹੁੰਚ ਜਦੋਂ ਇਸ ਜਿਹੜਾ ਬਰਮ ਦਾ ਜਿਹੜਾ ਖੋਰ ਲੱਗ ਗਿਆ ਸੀ ਤਾਂ ਮੌਕੇ 'ਤੇ ਪਹੁੰਚ ਕੇ ਨਜ਼ਾਕਤ ਦੀ ਇਸ ਨੂੰ ਸਮਝਿਆ ਤੇ ਉਸ ਨੂੰ ਬਚਾਅ ਕਰਨ ਦੀ ਕੋਸ਼ਿਸ਼ ਕੀਤੀ। ਪਿੰਡ ਵਾਸੀ ਮੌਜੂਦ ਗੱਲ। ਭਾਜੀ, ਕਿੰਨਾ ਕੁ ਨੁਕਸਾਨ ਆਸੇ-ਪਾਸੇ ਹੋ ਰਿਹਾ ਫਿਲਹਾਲ ਜੀ? ਪਾਣੀ ਕਿੰਨਾ ਕੁ ਲੈਵਲ ਹੋ ਗਿਆ?
ਨੁਕਸਾਨ ਤੇ ਸਰ ਬਹੁਤ ਹੋ ਰਿਹਾ, ਜ਼ਮੀਨਾਂ ਡਿੱਗ ਰਹੀਆਂ, ਕਾਫੀ ਪਾਣੀ ਅੱਜ ਅੱਠ ਦਸ ਦਿਨ ਤੋਂ ਬਰਸਾਤ ਵੀ ਬਹੁਤ ਪੈ ਰਹੀ ਹੈ। ਇਹਦੇ ਨਾਲ ਜਿੰਨਾ ਵੀ ਹੋ ਸਕਦਾ ਕੁਦਰਤ ਦਾ ਕਹਿਰ ਹੈ, ਹੱਥ ਜੋੜ ਕੇ ਬੇਨਤੀ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਵੀ ਕਿਰਪਾ ਕਰੋ ਅਤੇ ਬਖਸ਼ੋ ਥੋੜ੍ਹਾ ਜਿਹਾ, ਇਹੀ ਕਹਿ ਸਕਦੇ ਜੀ।
ਕਿੱਦਾਂ ਭਾਜੀ, ਕਾਫੀ ਜਿਹੜਾ ਖੋਰ ਲੱਗ ਗਿਆ ਸੀ, ਕਿੰਨੇ ਕੁ ਲੱਗਾ ਸੀ, ਕਿੰਨਾ ਵੀ ਡਰ ਹੈਗਾ ਸੀ ਜਿਹੜਾ ਖੋਰ ਲੱਗਾ?
ਹਾਂਜੀ, ਇਹ ਸਵੇਰ ਤੋਂ ਹੋ ਰਿਹਾ ਹੈ, ਕਾਫੀ ਉੱਦਾਂ ਠੋਕਰ ਖਰ ਰਹੀ ਹੈ ਕਾਫੀ, ਅਤੇ ਉੱਦਾਂ ਵੈਸੇ ਆਪਣੇ ਬਚਾਅ ਆਏ ਆ ਸਾਰੇ ਸਾਰੇ ਪਿੰਡ ਵਾਸੀ, ਨਾਲ ਦੇ ਪਿੰਡ ਦੇ ਸਾਰੇ ਬੰਦੇ, ਨਰੇਗਾ ਸਕੀਮ ਵਾਲੇ ਸਾਰੇ ਜਿਹੜੇ ਵਰਕਰ ਆ, ਸਾਰੇ ਪਹੁੰਚੇ ਹੋਏ ਆ। ਬਾਕੀ ਖਹਿਰਿਆਂ ਕੋਲ ਥੋੜ੍ਹੀ ਹੈਗੀ ਆ, ਰਜਾਪੁਰ ਕੋਲ ਕਾਫੀ ਜ਼ਮੀਨ ਤਾਂ ਅੰਦਰ ਲੈ ਗਿਆ ਦਰਿਆ ਵੱਢ ਕੇ, ਅਤੇ ਕਾਫੀ ਪਪੂਲਰ ਵਗੈਰਾ ਵੀ ਲੋਕਾਂ ਦੇ ਜੋ ਅੰਦਰ ਖੇਤੀ ਕਰ ਰਹੇ ਸੀ, ਉਹਨਾਂ ਦੇ ਵੀ ਪਪੂਲਰ ਕਾਫੀ ਰੁੜ ਗਏ ਜੀ, ਅਤੇ ਕਾਫੀ ਉੱਦਾਂ ਹੋ ਰਿਹਾ ਨੁਕਸਾਨ। ਬਾਕੀ ਪਾਣੀ ਦਾ ਜੇ ਵਹਾਅ ਘਟੂਗਾ ਤਾਂ ਨੁਕਸਾਨ ਘਟੂਗਾ, ਜੇ ਜ਼ਿਆਦਾ ਵੱਧਦਾ ਤਾਂ ਸਾਰੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਨੂੰ ਖਤਰਾ।
ਭਾਜੀ, ਬਹਾਵ ਕਾਫੀ ਤੇਜ਼ ਹੈ, ਲਗਾਤਾਰ ਸਵੇਰ ਤੋਂ ਫਿਰ ਬਰਸਾਤ ਹੋ ਰਹੀ ਹੈ, ਕਾਫੀ ਪਾਣੀ ਬਹਾਵ ਵੱਧ ਗਿਆ, ਖੋਰ ਵੀ ਲੱਗ ਗਈ ਸੀ ਤੇ ਬਚਾਅ ਫਿਰ ਵੀ ਚਲੋ ਮੌਕੇ ਸੰਭਲਦੇ ਬਚਾਅ ਕੀਤਾ ਗਿਆ, ਲੇਕਿਨ ਡਰ ਹਜੇ ਵੀ।
ਹਾਂਜੀ ਹਾਂਜੀ, ਡਰ ਤਾਂ ਬਹੁਤ ਆ ਜੀ। ਹੁਣ ਤੁਹਾਡੇ ਸਾਹਮਣੇ ਆਈ ਜਿੱਦਾਂ ਹੁਣ ਖਾਰ ਲੱਗੀ ਹੋਈ ਆ, ਪਾਣੀ ਵੱਧ ਰਿਹਾ ਲੈਵਲ ਪਾਣੀ ਦਾ ਜਿੱਦਾਂ ਵੀ। ਤੇ ਕੱਲ੍ਹ ਦੀ ਨਿਊਜ਼ ਸੀਗੀ ਵੀ ਮਤਲਬ ਉੱਧਰ ਸੰਗੋਵਾਲ ਤੇ ਮੋਹ ਸਾਹਿਬ ਵਾਲੀ ਸਾਈਡ ਜਿਹੜਾ ਆ ਢਾਹ ਲੱਗੀ ਹੋਈ ਆ, ਤੇ ਅੱਜ ਹੁਣ ਜਾਣੀ ਕਿ ਲੋਸਮੈਂਟ ਕੀਤੀ ਬਾਬਾ ਜੀ ਨੇ ਵੀ ਨੌਜਵਾਨ ਸਾਰੇ ਪਹੁੰਚੋ ਤੁਸੀਂ ਆਪਣੇ, ਢਾਹ ਲੱਗ ਗਈ ਆ ਸਤਲੁਜ ਦਰਿਆ ਦੇ ਬਾਬਾ ਧਿਆਨ ਸਿੰਘ ਦੇ ਡੇਰੇ ਤੇ। ਹੁਣ ਅਸੀਂ ਪਹੁੰਚੇ ਹੋਏ ਆ। ਬਾਕੀ ਹੁਣ ਪਰਮਾਤਮਾ ਦੀ ਦੇਖੋ ਕਿਰਪਾ ਆ ਵੀ ਉਹ ਕਰ ਦੇਵੇ ਕਿਰਪਾ ਮਹਾਰਾਜ ਤੇ ਆਪਣਾ ਸੈੱਟ ਹੋ ਜਾਵੇ ਜੋ ਵੀ ਆ।
ਸੋ ਇਹ ਇਹ ਉਹ ਜਗ੍ਹਾ ਹੈ ਜਿੱਥੇ ਬਰਮ ਕਹਿੰਦੇ ਆ, ਜਿਹਦੀ ਖੋਰ ਲੱਗੀ ਸਤਲੁਜ ਦਰਿਆ ਦਾ ਪਿੰਡ ਸ਼ੋਲੇ ਪਿੰਡ ਦੀ ਇਹ ਜਗ੍ਹਾ ਕਹਾਉਂਦੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਜੇ ਵੀ ਜਿਹੜੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰਾ ਆਮ ਲੋਕਾਂ ਨੂੰ ਇਸ ਜਗ੍ਹਾ ਤੋਂ ਥੋੜ੍ਹੀ ਦੂਰ ਰਹਿਣ ਦੀ ਹਦਾਇਤ ਔਰ ਚੇਤਾਵਨੀ ਵੀ ਦਿੱਤੀ, ਕਿਉਂਕਿ ਲਗਾਤਾਰ ਜਿਹੜਾ ਸਤਲੁਜ ਦਾ ਬਹਾਵ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਤੇਜ਼ ਹੈ ਔਰ ਕਾਫੀ ਜਿਹੜਾ ਬਹਾਵ ਹੈ ਉਹ ਲਗਾਤਾਰ ਜ਼ਿਆਦਾਤਰ ਤੇਜ਼ ਹੋਣ ਨਾਲ ਇੱਥੇ ਇਲਾਕਾ ਵਾਸੀ ਜਿਹੜੇ ਕਾਫੀ ਦਹਿਸ਼ਤ ਦੇ ਵਿੱਚ ਵੀ ਹੈ। ਇਸ ਬਰਮ ਨੂੰ ਜਿਹੜੀ ਢਾਹ ਲੱਗੀ ਸੀ ਤਾਂ ਸਮੇਂ ਰਹਿੰਦੇ ਹੁਣ ਥੋੜ੍ਹੀ ਰੋਕੀ ਹੈ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ। ਤਾਂ ਕਿਤੇ ਤੇ ਆ ਕੇ Ludhiana ਦੇ ਨਾਲ ਲੱਗਦੇ ਜਿਹੜੇ ਸਤਲੁਜ ਦਰਿਆ ਦੇ ਜਿਹੜੇ ਪਿੰਡ ਹੈ ਸ਼ੋਲੇ ਦੇ ਵਿੱਚ ਇਸ ਟਾਈਮ ਮੌਜੂਦ ਹੈ, ਜਿੱਥੇ ਇਹ ਥੋੜ੍ਹੀ ਦੇਰ ਪਹਿਲਾਂ ਹੀ ਇਸ ਜਗ੍ਹਾ ਬਰਮ ਜਿਹੜੀ ਹੈ ਖੋਰ ਲੱਗ ਗਈ ਸੀ, ਤਾਂ ਮੌਕੇ ਰਹਿੰਦੇ ਇਸ ਨੂੰ ਨਜ਼ਾਕਤ ਨੂੰ ਸਮਝਦੇ ਹੋਏ ਅਧਿਕਾਰੀਆਂ ਨੇ ਇਸ ਨੂੰ ਰੋਕਣ ਤੋਂ ਬਚਾਇਆ। ਤਾਂ ਕਿਤੇ ਕਿਤੇ ਆ ਕੇ ਪਿੰਡ ਵਾਸੀ ਮੌਜੂਦ ਹੈ ਮੌਕੇ ਤੇ, ਲੇਕਿਨ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਿਲਕੁਲ ਦੇਖਦੇ ਪਏ ਕਿ ਜਿਸ ਤਰ੍ਹਾਂ ਸਤਲੁਜ ਦਰਿਆ ਦਾ ਪਾਣੀ ਤੇਜ਼ ਹੁੰਦਾ ਜਾ ਰਿਹਾ, ਤਾਂ ਇਲਾਕਾ ਵਾਸੀ ਇਸ ਟਾਈਮ ਦੇ ਵਿੱਚ ਇਸ ਬਹਾਵ ਦੇ ਉਸ ਅਕਾਲ ਪੁਰਖ ਨੂੰ ਰੋਕਣ ਦੇ ਵਾਸਤੇ ਅਰਦਾਸ ਵੀ ਕਰਦੇ ਆ ਰਹੇ। ਕੈਮਰਾਮੈਨ ਬੋਬੀਨਾ, ਪਿੰਡ ਸ਼ੋਲੇ, ਲੁ- ਜ਼ਿਲ੍ਹਾ Ludhiana. ਸਤਲੁਜ ਦੇ ਨਾਲ ਜਿਹੜੇ ਲੱਗਦੇ ਇੱਕ ਪਿੰਡ ਸ਼ੋਲੇ ਵਿੱਚ, ਜਿੱਥੇ ਹੁਣੀ ਖਬਰ ਮਿਲੀ ਸੀ ਤੇ ਉੱਥੇ ਜਿਹੜਾ ਥੋੜਾ ਜਿਹੜਾ ਬੰਨ ਬੰਨਿਆ ਸੀ ਪਿੰਡ ਵਾਲਿਆਂ, ਤਾਂ ਉਹ ਵੀ ਥੋੜਾ ਆਪਣੇ ਆਪ ਹੀ ਪਾਣੀ ਦੇ ਇੰਨੇ ਬਹਾਵ ਨੇ ਉਸ ਨੂੰ ਵੀ ਢਹਿ ਢੇਰੀ ਕਰਤਾ। ਤਾਂ ਫਿਲਹਾਲ ਅ, ਪਿੰਡ ਦੇ ਲੋਕ ਮੌਜੂਦ ਹੈ, ਨਹਿਰੀ ਵਿਭਾਗ ਦੇ ਜਿਹੜੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਹੈ, ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਬਹਾਵ ਹੈ। ਤੁਹਾਨੂੰ ਅਸੀਂ ਕੱਲ੍ਹ ਵੀ ਤਸਵੀਰਾਂ ਦਿਖਾਈਆਂ ਸਸਰਾਲੀ ਤੋਂ ਬੰਨ੍ਹ ਦੀਆਂ। ਤਾਂ ਭਾਖੜਾ ਡੈਮ ਦੇ ਜਿਹੜੇ ਅੱਠ ਗੇਟ ਜਿਹੜੇ ਖੋਲ੍ਹੇ ਗਏ, ਅੱਠ ਫੁੱਟ ਤੱਕ ਜਿਹੜੇ ਖੋਲ੍ਹੇ ਗਏ ਆ, ਤਾਂ ਉਹਦਾ ਅਸਰ ਅ, ਦੇਖਣ ਨੂੰ ਮਿਲ ਰਿਹਾ। ਸਥਿਤੀ ਕੰਟਰੋਲ ਨਾਜ਼ੁਕ ਜ਼ਰੂਰ ਹੈ, ਕੰਟਰੋਲ ਦੇ ਵਿੱਚ ਵੀ ਅਧਿਕਾਰੀ ਮੌਜੂਦ ਕਰਨ ਵਾਸਤੇ, ਲੇਕਿਨ ਫਿਲਹਾਲ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਵਾਸੀ ਹੈ, ਲੋਕ ਹੈ, ਵਸਨੀਕ ਹੈ, ਉਹਨਾਂ 'ਚ ਅ, ਚੌਵੀ ਘੰਟੇ ਜਿਹੜਾ ਮਨ ਦੇ ਵਿੱਚ ਜਿਹੜਾ ਡਰ ਹੈ ਉਹ ਫਿਲਹਾਲ ਆਉਂਦਾ ਤਿਉਂ ਹੀ ਹੈ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿਹੜਾ ਪਾਣੀ ਦੇ ਤੇਜ਼ ਬਹਾਵ ਨੇ ਇਸ ਬੰਨ੍ਹ ਨੂੰ ਅ, ਬਿਲਕੁਲ ਖਤਮ ਕਰਤਾ। ਬਸ ਇਹ ਗਨੀਮਤ ਰਹੀ ਹੈ ਕਿ ਮੌਕੇ ਤੇ ਆ ਕੇ ਪਿੰਡ ਵਾਸੀਆਂ ਦੀ ਮਦਦ ਨਾਲ ਥੋੜਾ ਬਚਾਅ ਕਰਨ ਦੇ ਵਿੱਚ ਮਦਦ ਮਿਲੀ ਹੈ, ਲੇਕਿਨ ਫਿਲਹਾਲ ਡਰ ਉਵੇਂ ਦਾ ਉਵੇਂ ਹੀ ਹੈ। ਤੇ ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੁਹਾਨੂੰ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਸ਼ੋਲੇ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਸਾਫ਼ ਤਸਵੀਰਾਂ ਦੇਖਦੇ ਵੀ ਹੌਲੀ ਹੌਲੀ ਹਜੇ ਵੀ ਉਹ ਜਿਹੜੀ ਰੇਤਾ ਹੈ ਉਹ ਨੀਚੇ ਡਿੱਗਦੀ ਪਈ ਹੈ ਤੇ ਲੋਕਾਂ ਨੂੰ ਇੱਥੇ ਅ, ਪਿੱਛੇ ਕਹਿਣ ਦੀ ਇਜਾਜ਼ਤ ਵੀ ਦਿੱਤੀ ਹੈ ਵੀ ਪਿੱਛੇ ਹੋ ਜਾਣ। ਤਾਂ ਨਹਿਰੀ ਵਿਭਾਗ ਦੇ ਜੇ ਵੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਵੀ ਕਿਹੜੇ ਜਗ੍ਹਾ ਤੇ ਕਿੰਨਾ ਵੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਕਿਹੜੀ?
ਅ, ਸਰ, ਇਹ ਨਾ ਛੋਲੇ ਪਿੰਡ ਦੇ ਹੈਗੀ ਆ।
ਜੀ।
ਇੱਥੇ ਮਤਲਬ ਅਸੀਂ ਰੈਗੂਲਰ ਪੈਟਰੋਲਿੰਗ ਵਗੈਰਾ ਕਰਦੇ ਰਹਿੰਦੇ ਆ ਤੇ ਅਸੀਂ ਸਾਡੇ ਧਿਆਨ ਚ ਆਇਆ ਕਿ ਇੱਥੇ ਸਾਡਾ ਇੱਕ ਸਪਰ ਸੀਗਾ ਕਿ ਉਸ ਨੂੰ ਨਾ ਪਾਣੀ ਦੇ ਜਿਹੜਾ ਲੈਵਲ ਵਧਣ ਨਾਲ ਥੋੜ੍ਹਾ ਜਿਹਾ ਡੈਮੇਜ ਮਿਲਿਆ ਆ।
ਜੀ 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 ਜੀ
ਪਰ ਇਸ 'ਤੇ ਇਹ ਹੈ ਕਿ ਫਿਲਹਾਲ ਤਾਂ ਕੋਈ ਘ- ਘਬਰਾਉਣ ਵਾਲੀ ਕੋਈ ਗੱਲ ਹੈ ਨਹੀਂ ਗੀ, ਕਿਉਂਕਿ ਜਿਹੜਾ ਆਪਣਾ ਬੰਨ ਤੋਂ ਉੱਥੇ ਡਿਸਟੈਂਸ ਹੈਗਾ ਢਾਈ ਸੌ ਫੁੱਟ ਦਾ ਹੈਗਾ ਆ।
ਜੀ।
ਤੇ ਇਸ ਲਈ ਇਹ ਕਿ ਆਪਾਂ ਬਰਮ ਨੂੰ ਬਚਾਉਣ ਲਈ ਅਪਸਟ੍ਰੀਮ ਤੇ ਡਾਊਨਸਟ੍ਰੀਮ ਦੋਨੋਂ ਪਾਸੇ ਫਿਲਹਾਲ ਤਾਂ ਅਸੀਂ ਇੱਥੇ ਬਰਸ਼ਵੁੱਡ ਪਵਾ ਕੇ ਜਿਹੜਾ ਪਾਣੀ ਦਾ ਹੈਗਾ ਆ ਖੋਰੇ ਨੂੰ, ਉਹਨੂੰ ਰੋਕ ਦਿੱਤਾ ਗਿਆ। ਤੇ ਫਰਦਰ ਕੋਈ ਡੈਮੇਜ ਨਾ ਹੋਵੇ, ਇਸ ਕਰਕੇ ਆਪਾਂ ਕ੍ਰੇਟ ਪਾ ਕੇ ਇੱਥੇ, ਮਤਲਬ ਵਾਇਰ ਕ੍ਰੇਟ ਵਿੱਚ ਸੈਂਡ ਬੈਗ ਪਾ ਕੇ ਉਸ ਦਾ ਕੰਮ ਹੁਣ ਸ਼ੁਰੂ ਕੀਤਾ ਹੋਇਆ।
ਠੀਕ ਹੈ, ਲੱਗ ਰਿਹਾ ਵੀ ਲੋਕਾਂ ਨੂੰ ਹਿਦਾਇਤ ਦਿੱਤੀ ਵੀ ਇੱਥੋਂ ਅ, ਜਗ੍ਹਾ ਖਾਲੀ ਕਰਨ ਤੇ ਜਿਹੜੇ ਲੋਕ ਇੱਥੇ ਆ ਰਹੇ ਉਹਨਾਂ ਨੂੰ?
ਅ, ਜਿਹੜੇ ਇੱਥੇ ਲੋਕੀ ਆ ਰਹੇ, ਉਹਨਾਂ ਨੂੰ ਆਪਾਂ ਇਹੀ ਕਹਿ ਰਹੇ ਹਾਂ ਕਿ ਇੱਥੇ ਨਾ ਖੜਨ, ਕਿਉਂਕਿ ਜਿਹੜਾ ਹੈਗਾ ਆ ਸੈਂਡ ਕਰਕੇ ਕਦੋਂ ਵੀ ਕਿਤੇ ਵੀ ਉਹ ਫਿਸਲ ਕੇ ਨੀਚੇ ਗਿਰ ਸਕਦੇ ਆ। ਬਸ ਉਹਨਾਂ ਨੂੰ ਤਾਂ ਇਹੀ ਆਪਾਂ ਕਹਿ ਰਹੇ ਹਾਂ ਕਿ ਇੱਥੇ ਨਾ ਮਤਲਬ ਅਵੋਇਡ ਕੀਤਾ ਜਾਵੇ ਆਉਣਾ।
ਹਾਲਾਤ ਕਿਸ ਤਰ੍ਹਾਂ ਇਸ ਟਾਈਮ ਸਤਲੁਜ ਦਰਿਆ ਨਾਲ ਪਿੰਡਾਂ ਦੇ ਹਾਲਾਤ ਕੀ ਹੈ?
ਅ, ਫਿਲਹਾਲ ਤਾਂ ਇੱਥੇ ਕੰਡੀਸ਼ਨ ਬਿਲਕੁਲ ਸਟੇਬਲ ਹੈ, ਕੋਈ ਘਬਰਾਉਣ ਵਾਲੀ ਕੋਈ ਗੱਲ ਹੈ ਨਹੀਂ ਗੀ। ਬਸ ਇਹੀ ਆ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਜਿਹੜੀ ਇਹ ਖੋਰਾ ਲੱਗਿਆ ਇਹਨੂੰ ਇੱਥੇ ਹੀ ਰੋਕ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਸਪਰ ਬਣਿਆ ਹੋਇਆ ਇਹ ਮਤਲਬ ਪੁਰਾਣੇ ਟਾਈਮ 'ਚ ਬਣਿਆ ਸੀਗਾ, ਉਦੋਂ ਕਰੀਕ ਥੋੜ੍ਹਾ ਜਿਹਾ ਸ਼ਿਫਟ ਹੋਈ ਸੀਗੀ।
ਹੁਣ ਕਰੀਕ ਸ਼ਿਫਟ ਹੋਣ ਨਾਲ ਜਿਹੜਾ ਹੈਗਾ ਦਰਿਆ ਥੋੜ੍ਹਾ ਇਸ ਸਾਈਡ ਆ ਗਿਆ ਅਤੇ ਇਸ ਕਰਕੇ ਜਿਹੜਾ ਸਪਰ ਦੇ ਵਿੱਚ ਹਿੱਟ ਸਿੱਧਾ ਡਾਇਰੈਕਟ ਹੋ ਗਈ ਆ। ਹੁਣ ਸਾਡੀ ਕੋਸ਼ਿਸ਼ ਇਹੀ ਆ ਕਿ ਜਿਹੜਾ ਡੈਮੇਜ ਹੋਇਆ ਇਹਨੂੰ ਇੱਥੇ ਹੀ ਰੋਕ ਦਿੱਤਾ ਜਾਵੇ, ਬਾਕੀ ਫਰਦਰ ਕੋਈ ਡੈਮੇਜ ਨਾ ਹੋਵੇ।
ਜਿਸ ਤਰ੍ਹਾਂ ਪਿੱਛੋਂ ਅ, ਭਾਖੜਾ ਡੈਮ ਦੇ ਅੱਠ ਫੁੱਟ ਦੇ ਗੇ- ਗੇਟ ਖੁੱਲ੍ਹ ਗਏ ਤਾਂ ਪਾਣੀ ਦਾ ਬਹਾਵ ਕਾਫੀ ਤੇਜ਼ ਆ ਰਿਹਾ, ਤਸਵੀਰਾਂ ਬਿਲਕੁਲ ਤੁਹਾਨੂੰ ਸਾਹਮਣੇ ਆ ਰਹੀਆਂ, ਤਾਂ ਲੱਗਦਾ ਵੀ ਕੋਈ ਅਸਰ ਇੱਥੇ ਹਜੇ ਵੀ ਪ੍ਰਭਾਵ ਪੈ ਸਕਦਾ ਜੇ ਪਾਣੀ?
ਹਾਂਜੀ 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 ਹਾਂਜੀ। ਨਹੀਂ, ਫਿਲਹਾਲ ਇਹੀ ਆ ਕਿ ਜਿਹੜਾ ਪਾਣੀ ਥੋੜ੍ਹਾ ਜਿਹਾ ਇਸ ਟਾਈਮ ਚੱਲ ਰਿਹਾ, ਇਹ ਥੋੜ੍ਹਾ ਡੈਮੇਜ ਜ਼ਿਆਦਾ ਕਰਦਾ ਹੁੰਦਾ ਆ, ਕਿਉਂਕਿ ਇਹ ਬਰਮ ਦੇ ਬਿਲਕੁਲ ਲੈਵਲ ਦੇ ਨਾਲ ਹੋ ਜਾਂਦਾ, ਉਹ ਖੋਰਾ ਜ਼ਿਆਦਾ ਪਾਉਂਦਾ ਆ। ਅਤੇ ਬਸ ਇਹੀ ਆ ਕਿ ਅਸੀਂ ਇੱਥੇ ਚੌਵੀ ਘੰਟੇ ਹੁੰਦੇ ਹਾਂ, ਇਹੀ ਧਿਆਨ ਰੱਖਦੇ ਹਾਂ ਕਿ ਕਿਤੇ ਖੋਰਾ ਨਾ ਲੱਗੇ। ਜੇ ਕੋਈ ਖੋਰਾ ਸਾਡੇ ਸਾਹਮਣੇ ਆਉਂਦਾ ਆ, ਅਸੀਂ ਨਾਲ ਹੀ ਉੱਥੇ ਕੰਮ ਸ਼ੁਰੂ ਕਰ ਦਿੰਦੇ ਹਾਂ, ਬਰਸ਼ਵੁੱਡ ਪਾ ਕੇ ਉਸ ਨੂੰ ਉੱਥੇ ਹੀ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹ ਜਿਹੜਾ ਬਰਮ ਆ ਉਹ ਘਟੇ ਨਾ, ਬ ਬੰਨ੍ਹ ਨੂੰ ਕੋਈ ਡੈਮੇਜ ਨਾ ਹੋ ਸਕੇ।
ਸੋ ਇਹ ਨਹਿਰੀ ਵਿਭਾਗ ਦੇ ਅਧਿਕਾਰੀ ਸੀ ਜੇਈ ਸਾਹਿਬ, ਤੇ ਮੌਕੇ ਤੇ ਪਹੁੰਚ ਜਦੋਂ ਇਸ ਅ, ਜਿਹੜਾ ਬਰਮ ਦਾ ਜਿਹੜਾ ਖੋਰ ਲੱਗ ਗਿਆ ਸੀ ਤਾਂ ਮੌਕੇ ਤੇ ਅ, ਪਹੁੰਚ ਕੇ ਨਜ਼ਾਕਤ ਦੀ ਉਸ ਨੂੰ ਅ, ਸਮਝਿਆ ਤੇ ਉਸ ਨੂੰ ਬਚਾਅ ਕਰਨ ਦੀ ਕੋਸ਼ਿਸ਼ ਕੀਤੀ। ਪਿੰਡ ਵਾਸੀ ਮੌਜੂਦ ਗੱਲ ਬਾਰੇ। ਅ, ਭਾਜੀ, ਕਿੰਨਾ ਕੁ ਨੁਕਸਾਨ ਆਸੇ-ਪਾਸੇ ਹੋ ਰਿਹਾ ਫਿਲਹਾਲ ਜੀ, ਪਾਣੀ ਕਿੰਨਾ ਕੁ ਲੈਵਲ ਹੋ ਗਿਆ?
ਨੁਕਸਾਨ ਤਾਂ ਸਰ ਬਹੁਤ ਹੋ ਰਿਹਾ, ਜ਼ਮੀਨਾਂ ਡਿੱਗ ਰਹੀਆਂ ਕਾਫੀ। ਪਾਣੀ ਅੱਜ ਅੱਠ ਦਸ ਦਿਨ ਤੋਂ ਬਰਸਾਤ ਵੀ ਬਹੁਤ ਪੈ ਰਹੀ ਹੈ। ਇਹਦੇ ਨਾਲ ਜਿੰਨਾ ਵੀ ਹੋ ਸਕਦਾ ਕੁਦਰਤ ਦਾ ਕਹਿਰ ਹੈ, ਹੱਥ ਜੋੜ ਕੇ ਬੇਨਤੀ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਵੀ ਕਿਰਪਾ ਕਰੋ ਅਤੇ ਬਖਸ਼ੋ ਥੋੜ੍ਹਾ ਜਿਹਾ, ਇਹੀ ਕਹਿ ਸਕਦੇ ਜੀ।
ਜਿੱਦਾਂ ਭਾਜੀ ਅ, ਕਾਫੀ ਅ, ਜਿਹੜਾ ਖੋਰ ਲੱਗ ਗਿਆ ਸੀ, ਕਿੰਨੇ ਕੁ ਲੱਗਾ ਸੀ, ਕਿੰਨਾ ਵੀ ਡਰ ਹੈਗਾ ਸੀ ਇਹ ਖੋਰ ਲੱਗਾ?
ਹਾਂਜੀ, ਇਹ ਸਵੇਰ ਤੋਂ ਹੋ ਰਿਹਾ ਕ- ਕਾਫੀ ਉੱਦਾਂ ਠੋਕਰ ਖਰ ਰਹੀ ਹੈ ਕਾਫੀ, ਅਤੇ ਉੱਦਾਂ ਵੈਸੇ ਆਪਣੇ ਬਚਾਅ ਆਏ ਆ ਸਾਰੇ ਸਾਰੇ ਪਿੰਡ ਵਾਸੀ, ਨਾਲ ਦੇ ਪਿੰਡ ਦੇ ਸਾਰੇ ਬੰਦੇ, ਨਰੇਗਾ ਸਕੀਮ ਵਾਲੇ ਸਾਰੇ ਜਿਹੜੇ ਵਰਕਰ ਆ ਸਾਰੇ ਪਹੁੰਚੇ ਹੋਏ ਆ। ਬਾਕੀ ਖਹਿਰਿਆਂ ਕੋਲ ਥੋੜ੍ਹੀ ਹੈਗੀ ਆ, ਰਜਾਪੁਰ ਕੋਲ ਕਾਫੀ ਜ਼ਮੀਨ ਤਾਂ ਅੰਦਰ ਲੈ ਗਿਆ ਦਰਿਆ ਵੱਢ ਕੇ, ਅਤੇ ਕਾਫੀ ਪਪੂਲਰ ਵਗੈਰਾ ਵੀ ਲੋਕਾਂ ਦੇ ਜੋ ਅੰਦਰ ਖੇਤੀ ਕਰ ਰਹੇ ਸੀ ਉਹਨਾਂ ਦੇ ਵੀ ਪਪੂਲਰ ਕਾਫੀ ਰੁੜ ਗਏ ਜੀ, ਅਤੇ ਕਾਫੀ ਉੱਦਾਂ ਹੋ ਰਿਹਾ ਨੁਕਸਾਨ। ਬਾਕੀ ਪਾਣੀ ਦਾ ਜੇ ਵਹਾਅ ਤੋਂ ਘਟੂਗਾ ਤਾਂ ਨੁਕਸਾਨ ਘਟੂਗਾ, ਜੇ ਜ਼ਿਆਦਾ ਵੱਧਦਾ ਤਾਂ ਸਾਰੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਨੂੰ ਖਤਰਾ।
ਭਾਜੀ, ਅ, ਬਹਾਵ ਕਾਫੀ ਤੇਜ਼ ਹੈ, ਲਗਾਤਾਰ ਸਵੇਰ ਤੋਂ ਫਿਰ ਬ- ਬਰਸਾਤ ਹੋ ਰਹੀ ਹੈ, ਕਾਫੀ ਪਾਣੀ ਬਹਾਵ ਵੱਧ ਗਿਆ, ਅ, ਲ- ਖੋਰ ਵੀ ਲੱਗ ਗਈ ਸੀ ਤੇ ਬਚਾਅ ਫਿਰ ਵੀ ਚਲੋ ਮੌਕੇ ਸੰਭਲਦੇ ਬਚਾਅ ਕੀਤਾ ਗਿਆ, ਲੇਕਿਨ ਡਰ ਹਜੇ ਵੀ।
ਹਾਂਜੀ ਹਾਂਜੀ, ਡਰ ਤਾਂ ਬਹੁਤ ਆਈ, ਹੁਣ ਤੁਹਾਡੇ ਸਾਹਮਣੇ ਆਈ ਜਿੱਦਾਂ ਹੁਣ ਖਾਰ ਲੱਗੀ ਹੋਈ ਆ, ਪਾਣੀ ਵੱਧ ਰਿਹਾ ਲੈਵਲ ਪਾਣੀ ਦਾ ਜਿੱਦਾਂ ਵੀ। ਤੇ ਕੱਲ੍ਹ ਦੀ ਨਿਊਜ਼ ਸੀਗੀ ਵੀ ਮਤਲਬ ਉੱਧਰ ਸੰਗੋਵਾਲ ਤੇ ਮੋਹ ਸਾਹਿਬ ਵਾਲੀ ਸਾਈਡ ਜਿਹੜਾ ਆ ਢਾਹ ਲੱਗੀ ਹੋਈ ਆ, ਤੇ ਅੱਜ ਹੁਣ ਜਾਣੀ ਕਿ ਲੋਸਮੈਂਟ ਕੀਤੀ ਬਾਬਾ ਜੀ ਨੇ ਵੀ ਨੌਜਵਾਨ ਸਾਰੇ ਪਹੁੰਚੋ ਤੁਸੀਂ, ਆਪਣੇ ਢਾਹ ਲੱਗ ਗਈ ਆ ਸਤਲੁਜ ਦਰਿਆ ਦੇ ਬਾਬਾ ਧਿਆਨ ਸਿੰਘ ਦੇ ਡੇਰੇ ਤੇ। ਹੁਣ ਅਸੀਂ ਪਹੁੰਚੇ ਹੋਏ ਆ। ਬਾਕੀ ਹੁਣ ਪਰਮਾਤਮਾ ਦੀ ਦੇਖੋ ਕਿਰਪਾ ਆ ਵੀ ਉਹ ਕਰ ਦੇਵੇ ਕਿਰਪਾ ਮਹਾਰਾਜ ਤੇ ਆਪਣਾ ਸੈੱਟ ਹੋ ਜਾਵੇ ਜੋ ਵੀ ਆ।
ਸੋ ਇਹ ਇਹ ਉਹ ਜਗ੍ਹਾ ਹੈ ਜਿੱਥੇ ਬਰਮ ਕਹਿੰਦੇ ਆ, ਜਿਹਦੀ ਖੋਰ ਲੱਗੀ ਸਤਲੁਜ ਦਰਿਆ ਦਾ ਪਿੰਡ ਸ਼ੋਲੇ ਪਿੰਡ ਦੀ ਇਹ ਜਗ੍ਹਾ ਕਹਾਉਂਦੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਜੇ ਵੀ ਜਿਹੜੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰਾ ਆਮ ਲੋਕਾਂ ਨੂੰ ਇਸ ਜਗ੍ਹਾ ਤੋਂ ਥੋੜ੍ਹੀ ਦੂਰ ਰਹਿਣ ਦੀ ਹਦਾਇਤ ਔਰ ਚੇਤਾਵਨੀ ਵੀ ਦਿੱਤੀ, ਕਿਉਂਕਿ ਲਗਾਤਾਰ ਜਿਹੜਾ ਸਤਲੁਜ ਦਾ ਬਹਾਵ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਤੇਜ਼ ਹੈ ਔਰ ਕਾਫੀ ਜਿਹੜਾ ਬਹਾਵ ਹੈ ਉਹ ਲਗਾਤਾਰ ਜ਼ਿਆਦਾਤਰ ਤੇਜ਼ ਹੋਣ ਨਾਲ ਇੱਥੇ ਇਲਾਕਾ ਵਾਸੀ ਜਿਹੜੇ ਕਾਫੀ ਦਹਿਸ਼ਤ ਦੇ ਵਿੱਚ ਵੀ ਹੈ।
ਅ, ਇਸ ਬਰਮ ਨੂੰ ਜਿਹੜੀ ਢਾਹ ਲੱਗੀ ਸੀ ਤਾਂ ਸਮੇਂ ਰਹਿੰਦੇ ਹੁਣ ਥੋੜੀ ਰੋਕੀ ਹੈ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ। ਤਾਂ ਕਿਤੇ ਤੇ ਆ ਕੇ Ludhiana ਦੇ ਨਾਲ ਲੱਗਦੇ ਜਿਹੜੇ ਸਤਲੁਜ ਦਰਿਆ ਦੇ ਜਿਹੜੇ ਪਿੰਡ ਹੈ ਸ਼ੋਲੇ ਦੇ ਵਿੱਚ ਇਸ ਟਾਈਮ ਮੌਜੂਦ ਹੈ, ਜਿੱਥੇ ਇਹ ਥੋੜੀ ਦੇਰ ਪਹਿਲਾਂ ਹੀ ਇਸ ਜਗ੍ਹਾ ਅ, ਬਰਮ ਜਿਹੜੀ ਹੈ ਖੋਰ ਲੱਗ ਗਈ ਸੀ, ਤਾਂ ਮੌਕੇ ਰਹਿੰਦੇ ਇਸ ਨੂੰ ਨਜ਼ਾਕਤ ਨੂੰ ਸਮਝਦੇ ਹੋਏ ਅਧਿਕਾਰੀਆਂ ਨੇ ਇਸ ਨੂੰ ਅ, ਰੋਕਣ ਤੋਂ ਬਚਾਇਆ। ਤਾਂ ਕਿਤੇ ਕਿਤੇ ਆ ਕੇ ਪਿੰਡ ਵਾਸੀ ਮੌਜੂਦ ਹੈ ਮੌਕੇ ਤੇ, ਲੇਕਿਨ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਿਲਕੁਲ ਦੇਖਦੇ ਪਏ ਕਿ ਜਿਸ ਤਰ੍ਹਾਂ ਸਤਲੁਜ ਦਰਿਆ ਦਾ ਪਾਣੀ ਤੇਜ਼ ਹੁੰਦਾ ਜਾ ਰਿਹਾ, ਤਾਂ ਇਲਾਕਾ ਵਾਸੀ ਇਸ ਟਾਈਮ ਦੇ ਵਿੱਚ ਇਸ ਬਹਾਵ ਦੇ ਉਸ ਅਕਾਲ ਪੁਰਖ ਨੂੰ ਰੋਕਣ ਦੇ ਵਾਸਤੇ ਅਰਦਾਸ ਵੀ ਕਰਦੇ ਆ ਰਹੇ। ਕੈਮਰਾਮੈਨ ਬੋਬੀਨਾ, ਪਿੰਡ ਸ਼ੋਲੇ, ਲੁ- ਜ਼ਿਲ੍ਹਾ Ludhiana.